ਸਰੰਜ ਵੀ ਹੋਏਗੀ, ਸਰੰਜ ਹੋਏਗੀ।
ਹੈ।
ਆਗੇ ਵਾਸਤੇ
ਉਹਦੇ ਵਿੱਚ ਹੀ ਰੱਖਦੇ, ਆਪੇ ਉੱਥੇ ਵੇਖਦੇ ਨੇ ਸਿਟੀ ਵਾਲੇ, ਸਿਟੀ ਵਾਲੇ ਵੇਖਣਗੇ ਇਹਦੀ ਜੇਬ 'ਚ।
ਜੇ ਤੁਸੀਂ ਮੌਕੇ ਤੇ ਆ ਗਏ ਤਾਂ ਤੁਹਾਡਾ ਗਲਾ ਵੱਢਣ ਵਾਸਤੇ।
ਇਹਦੇ ਵਿੱਚ ਰੱਖ ਦੇ, ਤੇ ਵੇਖ ਲੈਣਗੇ ਨੇ ਜੇਬ 'ਚ ਹੈਗਾ ਜਿਹੜਾ।
ਕੀ ਨਾਂ ਕੀ ਹੈ ਤੇਰਾ?
ਨਾ ਲਵਲੀ, ਲਵਲੀ ਹੈ।
ਕਿੱਥੋਂ ਦਾ ਰਹਿਣ ਵਾਲਾ ਹੈ?
ਜੱਟੀਆ ਮੁਹੱਲੇ ਦਾ। ਮੈਂ ਕਬਾੜ ਚੁਗਦਾ ਚੁਗਦਾ ਆ ਗਿਆ ਜੀ।
ਕਬਾੜ ਕਬਾੜ ਦਾ ਕੰਮ ਕਰਦਾ ਹੈ?
ਨਹੀਂ, ਉਵੇਂ ਪਲਾਸਟਿਕ ਪਲੂਸਟਿਕ ਚੁਗ ਲਈ।
ਅੱਛਾ, ਤੇ ਕੰਧ ਟੱਪ ਕੇ ਅੰਦਰੋਂ ਪਲਾਸਟਿਕ ਵੇਖਣ ਗਿਆ ਹੀ, ਪਿਆ ਕਿ ਨਹੀਂ ਪਿਆ? ਕੀ ਕਰਨ ਗਿਆ ਸੀ ਅੰਦਰ?
ਮੇਰੇ ਕੋਲ ਭਾਂਡੇ ਭੁੰਡੇ ਵੇਖਣ ਗਿਆ।
ਲੈਣੇ ਸੀ ਇਹਨਾਂ ਕੋਲ ਕਬਾੜ ਚ? ਔਰ
ਉਹ ਚੋਰੀ ਕਰਨ ਗਿਆ ਸੀ।
ਚੋਰੀ ਕਰਨ ਗਿਆ ਸੀ ਕਿ ਕਬਾੜ ਚ ਲੈਣੇ ਸੀ ਇਹਨਾਂ ਕੋਲੋਂ?
ਨਹੀਂ, ਕਬਾੜ ਚ ਨਹੀਂ, ਉਹ ਚੋਰੀ ਕਰਨ ਗਿਆ।
ਤੇ ਕਿਉਂ ਕਰਦਾ ਚੋਰੀਆਂ, ਕਿਉਂ ਕਰਦਾ ਹੈ? ਕੀ ਕਰਦਾ ਹੁੰਦਾ ਹੈ?
ਨਸ਼ਾ ਲੱਗਿਆ ਹੋਇਆ।
ਕਿਹੜਾ?
ਚਿੱਟੇ ਦਾ।
ਤੇ ਹੁਣ ਫਿਰ ਅੱਜ ਕੀ ਹੁੰਦਾ ਬੰਦੇ ਨਾਲ? ਕਿਹਨੂੰ ਜੇ ਚੋਰੀਆਂ ਕਰਕੇ
ਆ ਜਿਹੜੇ ਰੇਹੜੀ ਵਾਲੇ ਗਲੀਆਂ 'ਚ ਚੱਲਦੇ ਨੇ, ਇਹਨਾਂ ਨੂੰ ਵੇਚਦੇ ਨੇ।
ਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਨਵੀਆਂ ਟੂਟੀਆਂ ਤੁਹਾਡੇ ਕੋਲੋਂ ਲੈ ਲੈਂਦੇ ਨੇ ਕਬਾੜ ਚ?
ਮੈਂ ਟੂਟੀ ਟਾਟੀ ਕਦੇ ਨਹੀਂ ਮੈਂ ਚੱਕੀ ਹੈਗੀ।
ਹੋਰ ਕੀ ਚੱਕਦਾ ਹੁੰਦਾ ਹੈ?
ਭਾਂਡੇ ਭੁੰਡੇ ਬਸ।
ਬਾ ਭਾਂਡੇ ਭੁੰਡੇ ਹੀ। ਤੇ ਅਗਲੇ ਰੋਟੀ ਕਿਵੇਂ ਬਣਾਉਣਗੇ? ਭਾਂਡੇ ਤਾਂ ਤੂੰ ਲੈ ਜਾਏਗਾ ਹੈਂ? ਅਗਲੇ ਦਾ ਪੰਜ ਪੰਜ ਹਜ਼ਾਰ ਦਾ ਜਿਹੜਾ ਭਾਂਡਾ ਹੁੰਦਾ, ਤੁਸੀਂ ਪੰਜਾਹ ਪੰਜਾਹ ਰੁਪਏ ਦਾ ਵੇਚ ਦਿੰਦੇ ਨਸ਼ੇ ਵਾਸਤੇ। ਕੰਮ ਨਹੀਂ ਕਰ ਸਕਦਾ ਤੂੰ? ਹੁਣ ਤੂੰ ਰੋਂਦਾ ਪਿਆ। ਜੇ ਇਹ ਤੇਰੇ ਕੋਲ ਚੋਰੀ ਹੋ ਜਾਂਦੀ ਤਾਂ ਹੁਣ ਤੂੰ ਨਜ਼ਾਰੇ ਲੈਂਦਾ ਪਿਆ ਹੋਣਾ ਸੀ ਹੁਣ ਤੱਕ ਤਾਂ। ਉਹਨਾਂ ਨੇ ਰੋਂਦੇ ਪਿਆ ਹੋਣਾ ਸੀ।
ਸਾਡਾ ਚੱਕਿਆ ਗਿਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਸੁਧੀਰ ਹੈ।
ਕੀ ਗੱਲਬਾਤ ਕੀ ਹੋਈ ਹੈ ਜੀ?
ਗੱਲਬਾਤ ਹੋਈ ਹੈ ਜੀ, ਅਸੀਂ ਕਿਧਰੇ ਜਾ ਰਹੇ ਸੀ, ਅਸੀਂ ਹਲੇ ਲੋਕ ਲਗਾ ਕੇ ਮਕਾਨ ਨੂੰ ਹਲੇ ਗਏ ਹੀ ਹਾਂ, ਤਿੰਨ ਮਿੰਟ ਬਾਅਦ ਇਹਨੇ ਵੇਖਿਆ ਤੇ ਗੇਟ ਟੱਪ ਗਿਆ ਜੀ। ਗੇਟ ਟੱਪ ਗਿਆ। ਸਾਡੇ ਪੜੋਸੀ ਉੱਤੇ ਛੱਤ ਤੇ ਧੁੱਪ ਸੇਕਦੇ ਪਏ ਸੀ। ਜਦੋਂ ਉਹਨਾਂ ਨੇ ਵੇਖਿਆ, ਆਵਾਜ਼ ਮਾਰੀ, ਨਾਲ ਦੀ ਨਾਲ ਅੰਦਰੋਂ ਇਹਨੇ ਗੇਟ ਤੋਂ ਦੁਬਾਰਾ ਵਾਪਸ ਛਾਲ ਮਾਰੀ ਹੈ। ਸਾਨੂੰ ਫੋਨ ਕੀਤਾ ਸੀ, ਉਹਨੇ ਕਦਮੀ ਵਾਪਸ ਆ ਗਏ ਆ। ਇਹਦੇ ਪਿੱਛੇ ਜਾ ਕੇ ਇਹਨੂੰ ਫੜ ਕੇ ਲਿਆਏ ਆ ਜੀ, ਇਹਨੂੰ ਲੱਭ ਲਿਆਏ ਆ ਅਸੀਂ।
ਕਿੱਥੇ ਆਇਆ, ਕਿੱਥੇ ਹੋਇਆ ਸੀ ਇਹ, ਕਿੱਥੇ ਵਾਰਦਾਤ ਹੋਈ?
ਇਹ ਵਾਰਦਾਤ ਹੋਈ ਹੈ ਜੀ ਬੈਂਕ ਕਲੋਨੀ 'ਚ।
ਫਾਜ਼ਿਲਕਾ।
ਬੈਂਕ ਕਲੋਨੀ ਫਾਜ਼ਿਲਕਾ ਜੀ, ਹਾਂਜੀ।
ਤੇ ਕੀ ਦੱਸਿਆ ਕੀ ਇਹਨੇ ਜੀ?
ਦੱਸਿਆ ਜੀ, ਕਹਿੰਦਾ ਮੈਂ ਟੱਪਿਆ, ਕਹਿੰਦਾ ਮੈਂ ਭਾਂਡੇ ਭੁੰਡੇ ਚੱਕਣ ਆਇਆ, ਬਾਕੀ ਤੁਸੀਂ ਆਦਾ ਬਾਈਟਾਂ ਤੇ ਵੇਖ ਲਓ, ਪੁੱਛ ਲਓ ਇਹਨੂੰ, ਦੱਸੋ ਤੁਹਾਨੂੰ ਜ਼ਿਆਦਾ ਪਤਾ ਹੈ ਕਿਵੇਂ ਪੁੱਛ ਗਿੱਛ ਕਰਨੀ ਇਹਦੇ ਨਾਲ ਕਰੋ।
ਇਹ ਕਿੱਥੋਂ ਦਾ ਰਹਿਣ ਵਾਲਾ, ਕੁਝ ਪਤਾ ਲੱਗਿਆ ਜੀ?
ਇਹ ਸਾਨੂੰ ਤਾਂ ਕਹਿੰਦਾ ਜੱਟੀਆਂ ਮਹੱਲੇ ਦਾ ਰਹਿਣ ਵਾਲਾ ਜੀ ਮੈਂ।
ਪੁਲਿਸ ਨੂੰ ਕਾਲ ਕਰਤੀ ਹੈ ਤੁਸੀਂ?
ਹਾਂਜੀ ਹਾਂਜੀ, ਪੁਲਿਸ ਨੂੰ ਕਾਲ ਕਰਤੀ ਜੀ। ਪੁਲਿਸ ਕਹਿੰਦੀ ਸਾਡੇ ਮੁਲਾਜ਼ਮ ਅੱਜ ਡਿਊਟੀਆਂ ਤੇ ਲੱਗੇ ਹੋਏ ਨੇ, ਤੁਸੀਂ ਇਹਨੂੰ ਸਿਟੀ ਲਿਆਓ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੀਆਂ ਦਿਨ ਦਿਹਾੜੇ ਜਿਹੜੀਆਂ ਚੋਰੀਆਂ ਹੋ ਰਹੀਆਂ?
ਦੇਖਦੇ ਹਾਂ ਜੀ, ਇਹਨਾਂ ਨੂੰ ਕੋਈ ਖੌਫ ਨਹੀਂ ਹੈਗਾ ਜੀ। ਗਲੀਆਂ ਦੇ ਵਿੱਚ ਸਾਰੀ ਦੁਨੀਆ ਜਾਗਦੀ, ਧੁੱਪੇ ਲੋਕ ਖੜੇ ਨੇ। ਜੇ ਇਹ ਅੱਜ ਨਾ ਸਾਡੇ ਧੁੱਪ ਸੇਕ ਰਹੇ ਹੋਣੇ ਨੇ, ਪਤਾ ਨਹੀਂ ਕੀ ਕੁਝ ਕਰ ਜਾਂਦਾ ਜੀ ਅੰਦਰ। ਇਹ ਅੱਜ ਇਹ ਕੁਝ ਵੀ ਕਰ ਸਕਦਾ ਸੀ।
ਨਾਲ ਦੀ ਨਾਲ ਹੀ ਜਿਵੇਂ ਹੀ ਘਰ 'ਚ ਵੜਿਆ, ਵੇਖ ਲਿਆ ਉਹਨਾਂ ਨੇ?
ਜਿਵੇਂ ਨਾਲ ਦੀ ਨਾਲ, ਜਿਵੇਂ ਇਹਨੇ ਗੇਟ ਟੱਪਿਆ ਨਾ ਜੀ, ਨਾਲ ਦੀ ਨਾਲ ਉਹਨਾਂ ਨੇ ਸਾਹਮਣੇ ਉੱਪਰ ਬੈਠੇ ਸੀ, ਉਹ ਧਿਆਨ ਉਹਨਾਂ ਦਾ ਇੱਧਰ ਕੁਦਰਤੀ ਜਿਵੇਂ ਕਹਿੰਦੇ ਬੱਚਤ ਹੋਣੀ ਸੀ, ਪਿਆ ਸੀ ਉਹਨਾਂ ਦਾ ਧਿਆਨ, ਉਹਨਾਂ ਨੇ ਨਾਲ ਦੀ ਨਾਲ ਸ਼ੋਰ ਪਾ ਕੇ ਤੇ ਆਏ, ਭੱਜਿਆ ਨਾਲ ਦੀ ਨਾਲ, ਇਹਨੇ ਪਿੱਛੇ ਵੀ ਗਿਆ, ਨਿਕਲ ਗਿਆ। ਪਰ ਇਹਦਾ ਜਦੋਂ ਪਤਾ ਲੱਗ ਗਿਆ ਵੀ ਇਹਦਾ ਮੌਂਦੜੇ ਨਾਲ, ਅਸੀਂ ਨਾਲ ਦੀ ਨਾਲ ਉਦੋਂ ਫਿਰ ਮੈਨੂੰ ਫੋਨ ਕੀਤਾ ਸੀ, ਉਸੇ ਵੇਲੇ ਪਹੁੰਚ ਗਏ ਹਾਂ ਤੇ ਆ ਕੇ ਵੇਖਿਆ ਤਾਂ ਫਿਰ ਇਹਨੂੰ ਫੜ ਕੇ ਅਸੀਂ ਲੈ ਆਏ ਹਾਂ। ਇਹ ਮੰਨਦਾ, ਕਹਿੰਦਾ ਜੀ ਮੈਂ ਗੇਟ ਟੱਪਿਆ।